ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਅੱਜ ਸਮਾਣਾ ਦੇ ਬਾਬਾ ਬੰਦਾ ਸਿੰਘ ਬਹਾਦਰ ਚੌਕ ਤੋਂ ਰੋਟਰੀ ਕਲੱਬ ਸਮਾਣਾ ਵੱਲੋਂ ਸੜਕਾਂ ਤੇ ਦੋ ਪਹੀਆ ਵਾਹਨ ਚਾਲਕਾਂ ਨੂੰ ਹੈਲਮਟ ਤਕਸੀਮ ਕੀਤੇ ਗਏ। ਇਸ ਮੁਹਿੰਮ ਵਿੱਚ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਨੇ ਵੀ ਸ਼ਿਰਕਤ ਕੀਤੀ ਅਤੇ ਵਾਹਨ ਚਾਲਕਾਂ ਨੂੰ ਹੈਲਮਟ ਤਕਸੀਮ ਕੀਤੇ। ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਅਤੇ ਅਮਿਤ ਸਿੰਗਲਾ ਵੱਲੋਂ ਕਿਹਾ ਕਿ ਦੋ ਪਹੀਆ ਵਾਹਨ ਚਾਲਕ ਹੈਲਮਟ ਇਸਤੇਮਾਲ ਨਹੀਂ ਕਰਦੇ। ਜਦੋਂ ਵੀ ਕੋਈ ਹਾਦਸਾ ਹੁੰਦਾ ਹੈ, ਉਦੋਂ ਦੋ ਪਹੀਆ ਵਾਹਨ ਵਾਹਨਾਂ ਦੇ ਚਾਲਕਾਂ ਦੇ ਗੰਭੀਰ ਸੱਟਾਂ ਲੱਗਦੀਆਂ। ਇਹਨਾਂ ਹੈਲਮਟ ਵੰਡਣ ਨਾਲ ਕਾਫੀ ਹਾਦਸਿਆਂ ਤੋਂ ਨਿਜਾਤ ਮਿਲੇਗੀ ਔਰ ਇਨਸਾਨ ਦੀ ਸੁਰੱਖਿਆ ਬਣੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਹੈਲਮਟ ਤੁਸੀਂ ਜਦੋਂ ਵੀ ਘਰੋਂ ਨਿਕਲਦੇ ਹੋ, ਇਹਨਾਂ ਹੈਲਮਟਾਂ ਨੂੰ ਪਾ ਕੇ ਨਿਕਲੋ ਅਤੇ ਲੋਕਾਂ ਨੂੰ ਪ੍ਰੇਰਿਤ ਵੀ ਕਰੋ।
ਹਾਂਜੀ ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਰੋਟਰੀ ਕਲੱਬ ਸਮਾਣਾ ਵੱਲੋਂ ਜਿਹੜੇ ਹੈਲਮਟ ਵੰਡੇ ਜਾ ਰਹੇ ਨੇ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਅ, ਦੇਖੋ, ਅ, ਬੜਾ ਵਧੀਆ ਉਪਰਾਲਾ ਜਿਹੜਾ ਰੋਟਰੀ ਕਲੱਬ ਵੱਲੋਂ ਕੀਤਾ ਗਿਆ, ਕਿਉਂਕਿ ਜੇ ਜਾਨ ਹੈ ਜਹਾਨ ਹੈ। ਜੋ ਅ, ਹੈਲਮਟ ਹੈ, ਇਹ ਸਾਨੂੰ ਅ, ਰੱਖਿਆ ਪ੍ਰਦਾਨ ਕਰਦਾ, ਕਿਉਂਕਿ ਅੱਜ ਕੱਲ੍ਹ ਪਤਾ ਨਹੀਂ ਲੱਗਦਾ ਅੱਗੋਂ ਕੋਈ ਪਸ਼ੂ ਅੱਗੇ ਆ ਜੇ ਜਾਂ ਤੁਰੇ ਜਾਂਦੇ ਪਤਾ ਨਹੀਂ ਕਿੱਥੇ ਕਦੋਂ ਹਾਦਸਾ ਅ, ਵਾਪਰ ਜੇ। ਤਾਂ ਅ, ਜੇ ਜਾਨ ਬਚਾਉਣੀ ਆ ਤਾਂ ਜੇ ਤੁਸੀਂ ਸਹੀ ਸਲਾਮਤ ਰਹਿਣਾ ਤਾਂ ਸਾਨੂੰ ਜਿਹੜੇ ਆਪਣੇ ਹੈਲਥ ਨੂੰ ਆ, ਅ, ਸਰੀਰ ਨੂੰ ਆ, ਉਹ ਪੂਰਾ ਕਵਰ ਕਰਕੇ, ਜਿਵੇਂ ਸਿਰ ਹੈ ਇਹ ਬੜਾ ਅ, ਕਿਤੇ ਥੱਲੇ ਲੱਗਦਾ ਹੈ, ਤਾਂ ਪਤਾ ਨਹੀਂ ਕਿੱਡਾ ਕੁ ਕੋਈ ਸੱਟ ਫੇਟ ਲੱਗੇ, ਤਾਂ ਉਹਦੇ ਵਾਸਤੇ ਹੈਲਮਟ ਹੈ ਜਿਹੜਾ ਰੋਟਰੀ ਕਲੱਬ ਵੱਲੋਂ ਜਿਹੜੇ ਵੰਡੇ ਗਏ ਨੇ। ਮੈਂ ਰੋਟਰੀ ਕਲੱਬ ਦੇ ਸਾਰੇ ਪ੍ਰਧਾਨ ਸਾਹਿਬ, ਸਾਰੀ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬੜਾ ਸੋਹਣਾ ਉਪਰਾਲਾ ਕੀਤਾ ਔਰ ਅ, ਹੋਰ ਵੀ ਸਮੇਂ-ਸਮੇਂ ਤੇ ਇਹ ਆਪਣਾ ਅ, ਸ- ਅ, ਸ- ਸਮਾਜਿਕ ਕੰਮ ਨੇ ਜਿਹੜੇ ਉਹ ਕਰਦੇ ਰਹਿੰਦੇ ਨੇ। ਸੋ ਅ, ਜਿਹੜੇ ਵੀ ਕਲੱਬ ਬਣਦੇ ਨੇ, ਜਦੋਂ ਸਮਾਜ ਵਾਸਤੇ ਕੁਝ ਕਰਦੇ ਨੇ ਤਾਂ ਉਹਨਾਂ ਦਾ ਸਨਮਾਨ ਵੀ ਜਿਹੜਾ ਲੋਕ ਕਰਦੇ ਨੇ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੈਨੂੰ ਲੱਗਦਾ ਆਉਣ ਵਾਲੇ ਸਮੇਂ 'ਚ ਵੀ ਇਹ ਸਮਾਜ 'ਚ ਆਪਣਾ ਯੋਗਦਾਨ ਹੈ ਜਿਹੜਾ ਵਧੀਆ ਤਰੀਕੇ ਨਾਲ ਪਾਉਣ।
ਠੀਕ। ਸਿੰਗਲਾ ਜੀ, ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਸਾਡਾ ਰੋਟਰੀ ਕਲੱਬ ਸਮਾਣਾ ਦਾ ਇਹ ਕੈਂਪ, ਟ੍ਰੈਫਿਕ ਅਵੇਅਰਨੈਸ ਦਾ ਇਹ ਕੈਂਪ ਹੈ। ਹੈਲਮਟ ਵੰਡੇ ਗਏ ਨੇ, ਲੋਕਾਂ ਨੂੰ ਅਵੇਅਰ ਕੀਤਾ ਗਿਆ ਹੈ, ਗਲਤ ਪਾਰਕਿੰਗ ਵਾਸਤੇ ਦੱਸਿਆ ਗਿਆ ਹੈ ਤੇ ਰਿਫਲੈਕਟਰ ਜਿਹੜੇ ਹੈ ਵਹੀਕਲ ਦੇ ਉੱਤੇ ਲਗਾਏ ਜਾ ਰਹੇ ਨੇ। ਤਾਂ ਟ੍ਰੈਫਿਕ ਅਵੇਅਰਨੈਸ ਦੇ ਤਹਿਤ ਇਹ ਜਿਹੜਾ ਸਾਡਾ ਪ੍ਰੋਜੈਕਟ ਹੈ, ਤਾਂ ਮੈਂ ਤਾਂ ਆਪਣੇ ਸਾਰੇ ਸੱਜਣਾਂ ਦਾ, ਦੋਸਤਾਂ ਦਾ ਤੇ ਵਿਸ਼ੇਸ਼ ਤੌਰ ਤੇ ਸਾਡੇ ਵੱਡੇ ਵੀਰ ਮੁੱਖ ਆਪਣਾ ਮੰਤਰੀ ਸ਼੍ਰੀ ਚੇਤਨ ਸਿੰਘ ਜੋੜਾ ਮਾਜਰਾ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡਾ ਇੱਥੇ ਆ ਕੇ ਹੌਸਲਾ ਵਧਾਇਆ, ਸਾਨੂੰ ਉਤਸ਼ਾਹ ਦਿੱਤਾ ਹੈ ਤੇ ਆਉਣ ਵਾਲੇ ਟਾਈਮ 'ਚ ਵੀ ਇਹੋ ਜਿਹੇ ਪ੍ਰੋਜੈਕਟ ਕਰਨ ਦਾ ਸਾਨੂੰ ਉਤਸ਼ਾਹ ਦਿੱਤਾ ਹੈ। ਇੱਕ ਵਾਰ ਫਿਰ ਸਾਰੀ ਸੰਗਤ ਦਾ, ਸਭ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ?
ਇਹ ਜਿਹੜਾ ਉਪਰਾਲਾ ਹੈ ਜੀ ਟ੍ਰੈਫਿਕ ਵਾਸਤੇ, ਜਿਹੜਾ ਮੰਥ ਚੱਲ ਰਿਹਾ ਹੈ, ਅਵੇਅਰਨੈਸ ਟ੍ਰੈਫਿਕ ਅਵੇਅਰਨੈਸ ਵੀਕ ਚੱਲ ਰਿਹਾ ਹੈ, ਉਹਦੇ ਵਾਸਤੇ ਅੱਜ ਹੈਲਮਟ ਵੰਡੇ ਜਾ ਰਹੇ ਨੇ, ਰਿਫਲੈਕਟਰ ਲਗਾਏ ਜਾ ਰਹੇ ਨੇ, ਸ਼ਹਿਰ 'ਚ ਬੋਰਡ ਵੀ ਲਗਾਏ ਜਾ ਰਹੇ ਨੇ ਕਿ ਜਿੱਥੇ ਪਾਰਕਿੰਗ ਦਾ ਨਹੀਂ ਪਾਰਕਿੰਗ ਰੱਖਣੀ, ਉੱਥੇ ਨੋ ਪਾਰਕਿੰਗ ਦੇ ਬੋਰਡ ਲਗਾਏ ਜਾਣਗੇ ਤਾਂ ਕਿ ਪਾਰਕਿੰਗ ਦੀ ਸਮੱਸਿਆ ਹੱਲ ਕੀਤੀ ਜਾਵੇ। ਇਹ ਟ੍ਰੈਫਿਕ ਪੁਲਿਸ ਦਾ ਇੱਕ ਤੇ ਰੋਟਰੀ ਕਲੱਬ ਸਮਾਣਾ ਦਾ ਇੱਕ ਸਾਂਝਾ ਉਪਰਾਲਾ ਹੈ। ਇਸ ਉਪਰਾਲੇ ਨਾਲ ਜੇ ਇੱਕ ਵੀ ਜਾਨ ਬਚਦੀ ਹੈ ਐਕਸੀਡੈਂਟ ਨਾਲ, ਤਾਂ ਇਹ ਅਸੀਂ ਪ੍ਰੋਜੈਕਟ ਆਪਣਾ ਬਹੁਤ ਸਫਲ ਸਮਝਦੇ ਹਾਂ।
ਠੀਕ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।